ਪਰਚਿਆਂ ਦੀਆਂ ਤਸਵੀਰਾਂ ਜਿਹੜੀਆਂ ਉਹ ਬਿਲਕੁਲ ਵਾਇਰਲ ਹੋ ਰਹੀਆਂ ਨੇ, ਜੋ FIR ਦੀ ਕਾਪੀ ਉਹ ਵੀ ਵਾਇਰਲ ਹੋ ਰਹੀ ਆ ਔਰ ਸਰਕਾਰ ਜਿਹੜੀ ਆ ਉਹ ਬੁਖਲਾ ਗਈ ਆ ਕਿ ਸਾਡਾ ਵਿਕਾਸ ਜਿਹੜਾ ਪੱਤਰਕਾਰ ਭਾਈਚਾਰਾ ਲਗਾਤਾਰ ਦੱਸ ਰਿਹਾ ਕਿੰਨਾ ਕੁ ਅਸੀਂ ਵਿਕਾਸ ਕੀਤਾ, ਕਿੰਨਾ ਕੁ ਅਸੀਂ ਬਦਲਾਅ ਕੀਤਾ, ਤਾਂ ਸਾਡਾ ਬਦਲਾਅ ਜਿਹੜਾ ਉਹ ਪੱਤਰਕਾਰ ਭਾਈਚਾਰੇ ਵੱਲੋਂ ਕਿਉਂ ਦੱਸਿਆ ਜਾ ਰਿਹਾ? ਸਰਕਾਰਾਂ ਤਾਂ ਪਿਛਲੀਆਂ ਵੀ ਇੰਜ ਹੀ ਚੱਲਦੀਆਂ ਸੀ, ਲੇਕਿਨ ਆਹ ਵਾਲੀ ਸਰਕਾਰ ਨੇ ਤਾਂ ਨਵੇਂ ਹੀ ਰੰਗ ਵਿਖਾ ਦਿੱਤੇ ਨੇ। ਤਾਂ ਆਹ ਵਾਲੀ ਸਰਕਾਰ ਬਦਲਾਅ ਵਾਲੀ ਨੇ ਪਰਚੇ ਕਰ ਦਿੱਤੇ ਨੇ ਔਰ ਲੁਧਿਆਣੇ ਦੇ ਵਿੱਚ ਇਹ ਪਰਚਾ ਹੋ ਗਿਆ। ਔਰ ਦੱਸ ਦਈਏ ਕਿ ਪੱਤਰਕਾਰ ਭਾਈਚਾਰੇ ਵੱਲੋਂ 17 ਸੈਕਟਰ ਵਿੱਚ 4 ਜਨਵਰੀ ਨੂੰ ਇੱਕ ਇਕੱਠ ਰੱਖ ਦਿੱਤਾ। 4 ਜਨਵਰੀ ਨੂੰ ਪੰਜਾਬ ਦੇ ਪੱਤਰਕਾਰ 17 ਸੈਕਟਰ ਚੰਡੀਗੜ੍ਹ ਵਿੱਚ ਪਹੁੰਚ ਰਹੇ ਆ। ਔਰ ਅਸੀਂ ਇਹ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਬਹੁਤ ਸਾਰੀਆਂ ਅਮਨ ਪਸੰਦ ਜਥੇਬੰਦੀਆਂ ਪੰਜਾਬ ਦੀਆਂ, ਉਹਨਾਂ ਦੇ ਆਗੂ ਵੀ ਇਹਨਾਂ ਦੇ ਨਾਲ ਪਹੁੰਚ ਰਹੇ ਆ। ਤਾਂ ਇੱਕ ਗੱਲ ਹੋਰ ਸਾਹਮਣੇ ਆ ਰਹੀ ਆ ਕਿ ਜਹਾਜ਼ ਦਾ ਮਾਮਲਾ ਜਿਹੜਾ, ਜਹਾਜ਼ ਚੜ੍ਹਦਾ ਉਤਰਦਾ ਤੇ ਚਾੜ੍ਹਿਆ ਕਿਸ ਨੇ ਸੀ ਤੇ ਉਤਾਰਿਆ ਕਿਸ ਨੇ ਆ, ਤਾਂ ਕਿੱਥੇ ਕਿੱਥੇ ਲੈ ਕੇ ਗਏ ਆ। ਸਰਕਾਰ ਨੂੰ ਪੁੱਛਣਾ, ਸਰਕਾਰ ਨੂੰ ਸਵਾਲ ਕਰਨੇ, RTI activist ਵੱਲੋਂ ਵੀ ਇਹ ਸਵਾਲ ਕੀਤੇ ਗਏ ਆ ਔਰ ਇਹਨਾਂ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਆਹ ਜਵਾਬ ਤੇ ਆਹ ਤੋਹਫਾ ਦਿੱਤਾ, ਨਵੇਂ ਸਾਲ ਦਾ ਤੋਹਫਾ ਦਿੱਤਾ ਸਰਕਾਰ ਨੇ ਪੱਤਰਕਾਰ ਭਾਈਚਾਰੇ ਨੂੰ। ਤਾਂ ਵੇਖਦੇ ਆ ਕਿ ਪੱਤਰਕਾਰ ਭਾਈਚਾਰੇ ਦੇ ਇਸ ਇਕੱਠ ਦੇ ਅੱਗੇ ਕਿੰਨਾ ਸਮਾਂ ਟਿਕਦੇ ਨੇ ਇਹ ਪਰਚੇ ਤੇ ਕਿੰਨਾ ਸਮਾਂ ਟਿਕਦੀਆਂ ਨੇ ਇਹ ਗੱਲਾਂ। ਤਾਂ ਹੁਣ ਦੱਸ ਦਈਏ ਕਿ ਪੱਤਰਕਾਰ ਭਾਈਚਾਰੇ ਨੇ ਕਹਿ ਦਿੱਤਾ ਕਿ ਨਾ ਤਾਂ ਅਸੀਂ ਜ਼ਮਾਨਤ ਕਰਵਾਈਏ ਤੇ ਨਾ ਅਸੀਂ ਗੁੰਮਸ਼ੁਦਾ ਵਾਲੀਆਂ ਰਿਪੋਰਟਾਂ ਦੇ ਵਿੱਚ ਆਈਏ, ਅਸੀਂ ਸਾਹਮਣੇ ਰਹਾਂਗੇ। ਜਿਸ ਨੇ ਗ੍ਰਿਫਤਾਰੀ ਕਰਨੀ ਆ ਸਾਨੂੰ ਕਰ ਸਕਦੇ ਆ। ਅਸੀਂ 17 ਸੈਕਟਰ 4 ਤਰੀਕ ਨੂੰ ਪਹੁੰਚ ਰਹੇ ਹਾਂ ਔਰ ਪੰਜਾਬ ਦਾ ਅਮਨ ਪਸੰਦ ਪੱਤਰਕਾਰ ਭਾਈਚਾਰਾ ਤਕਰੀਬਨ ਹੀ ਸਾਰਾ ਪਹੁੰਚੇਗਾ। ਔਰ ਅਸੀਂ ਦੱਸ ਦਈਏ ਕਿ ਅਸੀਂ ਫਿਲਹਾਲ ਚੰਡੀਗੜ੍ਹ ਦੇ ਵਿੱਚ ਬੈਠੇ ਹਾਂ ਔਰ ਅਸੀਂ ਇਸ ਇਕੱਠ ਦਾ ਸਵਾਗਤ ਕਰਦੇ ਹਾਂ ਔਰ ਅਸੀਂ ਇਸ ਪੱਤਰਕਾਰ ਭਾਈਚਾਰੇ ਦੇ ਨਾਲ ਡਟ ਕੇ ਖੜ੍ਹੇ ਹਾਂ। ਔਰ ਪੰਜਾਬ ਦਾ ਪੱਤਰਕਾਰ ਭਾਈਚਾਰਾ ਲਗਾਤਾਰ ਪੰਜਾਬ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਦਾ ਔਰ ਸਰਕਾਰਾਂ ਦੇ ਕਾਲੇ ਚਿੱਠੇ ਤੇ ਕਾਲੇ ਕਾਰਨਾਮਿਆਂ ਨੂੰ ਲਗਾਤਾਰ ਉਜਾਗਰ ਕਰਦਾ, ਜਿਸ ਦੇ ਅਧੀਨ ਪਹਿਲਾਂ ਵੀ ਕਈ ਵਾਰ ਇਹ ਖਬਰਾਂ, ਇਹ ਸੁਰਖੀਆਂ ਚੱਲੀਆਂ ਕਿ ਇਹਨਾਂ ਉੱਤੇ ਪਰਚੇ ਜਿਹੜੇ ਆ ਉਹ ਕੀਤੇ ਜਾਣਗੇ। ਔਰ ਦੱਸ ਦਈਏ ਕਿ ਇਹ ਪੱਤਰਕਾਰ ਭਾਈਚਾਰਾ ਪੰਜਾਬ ਦੇ ਵਿੱਚੋਂ ਚੰਡੀਗੜ੍ਹ 4 ਤਰੀਕ ਨੂੰ, 4 ਜਨਵਰੀ 17 ਸੈਕਟਰ ਪਹੁੰਚ ਰਿਹਾ। ਤਾਂ ਇਹ ਵੀ ਸੁਣਨ ਵਿੱਚ ਆਇਆ ਕਿ 10 ਤਰੀਕ ਨੂੰ ਵੀ ਬਠਿੰਡੇ ਵਿੱਚ ਵੱਡਾ ਇਕੱਠ ਹੋਵੇਗਾ। ਤਾਂ ਫਿਰ ਇਹ ਵੀ ਦੱਸ ਦਈਏ ਕਿ ਮਨਿੰਦਰ ਸਿੱਧੂ ਨੇ ਇਹ ਵੀ ਕਹਿ ਦਿੱਤਾ ਕਿ ਪੰਜਾਬ ਦਾ ਹੋਰ ਵੀ ਕੋਈ ਜਥੇਬੰਦੀਆਂ ਪੱਤਰਕਾਰ ਭਾਈਚਾਰੇ ਦੀਆਂ ਆਪਣੇ ਉੱਥੇ ਉੱਥੇ ਮੁਜ਼ਾਹਰਾ ਕਰਨੀਆਂ ਚਾਹੁੰਦੀਆਂ ਤਾਂ ਕਰ ਸਕਦੀਆਂ ਨੇ, ਸਾਡੇ ਵੱਲੋਂ ਖੁੱਲ੍ਹੀ ਛੁੱਟੀ ਆ, ਅਸੀਂ ਬਿਲਕੁਲ ਆਜ਼ਾਦ ਆ। ਜਦੋਂ ਸਰਕਾਰ ਨੇ ਸਾਨੂੰ ਇਸ ਪਰਚਿਆਂ ਅਧੀਨ ਗ੍ਰਿਫਤਾਰ ਕਰਨਾ ਤਾਂ ਕਰ ਲਵੇ। ਤਾਂ ਸਰਕਾਰ ਨੂੰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਈਏ ਕਿ ਪੱਤਰਕਾਰ ਭਾਈਚਾਰਾ ਲੋਕਾਂ ਦੀ ਆਵਾਜ਼ ਵਾਸਤੇ ਬਣਿਆ ਔਰ ਲਗਾਤਾਰ ਜਦੋਂ ਪੱਤਰਕਾਰ ਭਾਈਚਾਰਾ ਬਾਹਰ ਨਿਕਲਦਾ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ। ਪੱਤਰਕਾਰ ਭਾਈਚਾਰਾ ਲੋਕਾਂ ਦੀ ਆਵਾਜ਼ ਵਾਸਤੇ ਖੜ੍ਹਾ ਹੁੰਦਾ, ਲੋਕਾਂ ਵਾਸਤੇ ਆਇਆ ਹੁੰਦਾ ਔਰ ਆਪਣੀ ਖਬਰ ਜਿਹੜੀ ਆ ਉਹ ਪੂਰੀ ਕਰਕੇ ਨਿਕਲਦਾ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਦਿਲ ਵਿੱਚ ਭੁਲੇਖਾ ਹੈ, ਇਹ ਬਦਲਾਅ ਵਾਲੀ ਸਰਕਾਰ ਦੇ ਦਿਲ ਵਿੱਚ ਭੁਲੇਖਾ ਹੈ ਕਿ ਇਹ ਸਿਰਫ ਜਿਹੜੇ 5, 7, 10 ਪੱਤਰਕਾਰਾਂ ਉੱਤੇ ਪਰਚਾ ਕੀਤਾ ਤਾਂ ਇਹ ਡਰ ਜਾਣਗੇ ਜਾਂ ਕਿਵੇਂ। ਡਰਨ ਵਾਲਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਜਹਾਜ਼ ਜਿਹੜਾ ਜਦੋਂ ਮੁੱਖ ਮੰਤਰੀ ਸਾਹਿਬ ਵਿਦੇਸ਼ ਦੌਰੇ ਤੇ ਨੇ ਤਾਂ ਜਹਾਜ਼ ਕਿੱਧਰ ਗੇੜੀਆਂ ਕੱਢਦਾ ਸੀ, ਕੌਣ ਲੈ ਕੇ ਗਿਆ ਸੀ, ਕਿੱਥੇ ਗਿਆ ਸੀ, ਕਿੱਥੋਂ ਆਇਆ ਸੀ, ਤਾਂ ਜਹਾਜ਼ ਦੇ ਝੂਟੇ ਮਗਰੋਂ ਕੌਣ ਲੈ ਗਿਆ? ਜਦ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਜਹਾਜ਼ ਮਿਲਿਆ ਹੋਇਆ ਸੀ, ਤਾਂ ਹੈਲੀਕਾਪਟਰ ਜਿਹੜਾ ਉਹ ਕੌਣ ਗੇੜੀਆਂ ਦੇ ਰਿਹਾ ਸੀਗਾ ਜਦੋਂ ਮੁੱਖ ਮੰਤਰੀ ਸਾਹਿਬ ਆਪ ਵਿਦੇਸ਼ ਦੇ ਦੌਰੇ ਤੇ ਸੀ? ਤਾਂ ਫਿਰ ਇਹ ਸਵਾਲ ਜਿਹੜਾ ਵਾ ਉਹ ਸਰਕਾਰ ਨੇ ਬਿਲਕੁਲ ਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹ ਸਵਾਲ ਨਹੀਂ, ਇਹ ਗੁਨਾਹ ਕਰ ਦਿੱਤਾ। ਤਾਂ ਹੁਣ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਆਪਣੀ ਅਪੀਲ ਕਰਦੇ ਹਾਂ ਹੋਰ ਪੱਤਰਕਾਰ ਭਾਈਚਾਰੇ ਨੂੰ ਵੀ ਵੱਧ ਤੋਂ ਵੱਧ ਇਕੱਠ ਕਰੋ, ਇਕਜੁੱਟ ਹੋਵੋ, ਤਾਂ ਸਰਕਾਰ ਦੇ ਖਿਲਾਫ ਇਹ ਆਵਾਜ਼ ਬੁਲੰਦ ਕਰੋ ਕਿ ਇਹ ਪੱਤਰਕਾਰ ਭਾਈਚਾਰੇ ਨਾਲ ਕੋਈ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਚੈਨਲ ਦੇ ਮਾਧਿਅਮ ਰਾਹੀਂ ਲਗਾਤਾਰ ਅਪੀਲ ਕਰਦੇ ਹਾਂ ਕਿ ਜਦੋਂ ਵੀ ਪੱਤਰਕਾਰ ਭਾਈਚਾਰੇ ਨੂੰ ਕੋਈ ਪਰਚੇ ਦੀ ਗੱਲ ਆਉਂਦੀ ਆ, ਕਿਸੇ ਤਰ੍ਹਾਂ ਦੀ ਵੀ ਧਮਕੀ ਆਉਂਦੀ ਆ, ਤਾਂ ਉਹਦਾ ਕੋਈ ਖੌਫ ਡਰ ਨਹੀਂ ਹੁੰਦਾ। ਹਰ ਇੱਕ ਪੱਤਰਕਾਰ ਭਾਈਚਾਰਾ ਆਮ ਲੋਕਾਂ ਦੀ ਆਵਾਜ਼ ਬਣ ਕੇ ਤੁਰਦਾ ਹੈ। ਤਾਂ ਆਮ ਲੋਕ ਪੱਤਰਕਾਰਾਂ ਦੇ ਨਾਲ ਨੇ, ਸਰਕਾਰਾਂ ਪੱਤਰਕਾਰਾਂ ਦੇ ਨਾਲ ਨਹੀਂ ਹੁੰਦੀਆਂ, ਆਮ ਲੋਕ ਪੱਤਰਕਾਰਾਂ ਦੇ ਨਾਲ ਹੁੰਦੇ ਆ। ਤਾਂ ਪੱਤਰਕਾਰ ਵੀ ਆਮ ਲੋਕਾਂ ਵਾਸਤੇ ਹੁੰਦੇ ਨੇ, ਇਹ ਵੀ ਤੁਹਾਨੂੰ ਦੱਸ ਦਈਏ। ਤਾਂ ਇਹਦੇ ਬਾਰੇ ਹੁਣ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਿ ਇਹ ਜੋ ਇਕੱਠ ਹੈ, ਇਹ 4 ਤਰੀਕ ਨੂੰ ਕਿਹੜੇ-ਕਿਹੜੇ ਪੱਤਰਕਾਰ ਭਾਈਚਾਰੇ ਦੇ ਮੈਂਬਰ ਪਹੁੰਚ ਰਹੇ ਆ ਚੰਡੀਗੜ੍ਹ ਸੈਕਟਰ 17 ਦੇ ਵਿੱਚ, ਤਾਂ ਇਹ ਆਵਾਜ਼ ਜਿਹੜੀ ਆ ਇਹ ਬੁਲੰਦ ਕਿੰਨਾ ਸਮਾਂ ਕਿੱਥੋਂ ਤੱਕ ਰਹੇਗੀ, ਜਦੋਂ ਤੱਕ ਇਹ ਸਰਕਾਰਾਂ ਦੱਬਦੀਆਂ ਨਹੀਂ, ਤਾਂ ਦੱਬਣੀਆਂ ਆਉਂਦੀਆਂ ਨੇ ਪੱਤਰਕਾਰ ਭਾਈਚਾਰੇ ਨੂੰ। ਤਾਂ ਤੁਸੀਂ ਇਸ ਵੀਡੀਓ ਬਾਰੇ ਵੀ ਕੋਈ ਕਮੈਂਟ ਦਿਓ, ਆਪਣੀ ਰਾਏ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ। ਧੰਨਵਾਦ।
ਕਿ ਅਸੀਂ ਜ਼ਮਾਨਤ ਨਹੀਂ ਲੈਣੀ, ਸਰਕਾਰ ਨੇ ਗ੍ਰਿਫਤਾਰ ਕਰਨਾ ਕਰ ਲਵੇ, ਜਿਵੇਂ ਵੀ ਸਰਕਾਰ ਕੋਲ ਮੋਬਾਈਲ ਸਾਡੇ ਆਨ ਹੈ, ਲੋਕੇਸ਼ਨ ਕੱਢ ਲਈ ਸਰਕਾਰ ਲਈ ਕੋਈ ਔਖੀ ਕੰਮ ਨਹੀਂ, ਜਦੋਂ ਮਰਜ਼ੀ ਗ੍ਰਿਫਤਾਰ ਕਰ ਲਵੇ, ਜਿਵੇਂ ਮਰਜ਼ੀ ਸਰਕਾਰ ਸਾਡੇ ਨਾਲ ਆ ਜਾਵੇ, ਪਰ ਅਸੀਂ ਇਹ ਚੀਜ਼ ਤੋਂ ਦਬਣ ਵਾਲੇ ਨਹੀਂ।
ਤੁਸੀਂ ਉਹੀ ਹੋ ਜਿਹੜੇ ਝੱਗੇ ਪਜਾਮਿਆਂ 'ਚ ਸਾਡੇ ਵਰਗਿਆਂ ਨੂੰ ਕਾਲਾਂ ਕਰਦੇ ਹੁੰਦੇ, ਆ ਜਾਓ ਇੱਕ ਵਾਰੀ ਕਵਰੇਜ ਕਰ ਲਿਓ ਸਾਡੀ, ਉੱਥੇ ਹੀ ਮਿਲਾਂਗੇ ਫੇਰ ਚੰਡੀਗੜ੍ਹ ਵਾਲੇ ਚੌਂਕ 'ਚ, ਜਿਵੇਂ ਗਾਣਾ ਨਾ, ਉਸੇ ਚੌਂਕ 'ਚ ਤੇਲ ਫੂਕਦੇ ਮਿਲ ਜਾਵਾਂਗੇ, ਅਸੀਂ ਉੱਥੇ ਹੀ ਮਿਲ ਜਾਣਾ।
ਜੇ ਸੋਸ਼ਲ ਮੀਡੀਆ ਰਾਹੀਂ ਸਵਾਲ ਕਰ ਲਿਆ ਕਿ ਰਡਾਰ ਦਾ ਡਾਟਾ ਇੱਥੇ ਆ ਭਾਈ, ਇਹ ਕੌਣ ਵਰਤ ਰਿਹਾ, ਤੁਸੀਂ ਦੱਸ ਦਿਓ ਕੌਣ ਹੈ। ਪਰਚੇ ਵਾਲੀ ਤਾਂ ਗੱਲ ਹੀ ਨਹੀਂ ਸੀ, ਪਰ ਗੱਲ ਇਹ ਹੈ ਕਿ ਤੁਸੀਂ ਪੱਤਰਕਾਰਾਂ ਨੂੰ, ਐਕਟਿਵਿਸਟਾਂ ਨੂੰ ਇਹ ਦਿਖਾਉਣਾ ਚਾਹੁੰਦੇ ਹੋ ਕਿ ਤੁਸੀਂ ਚੁੱਪ ਕਰ ਜਾਓ, ਪਰ ਦੇਖੋ ਇਹ ਹੋਣਾ ਨਹੀਂਗਾ। ਪਰਚੇ ਇੱਕ ਪਾਇਆ, ਦੋ ਪਾਇਆ, 10 ਪਾ ਲਓ, ਗ੍ਰਿਫਤਾਰ ਕਰ ਲਓ, ਕਿਸੇ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਜਿਹੜਾ ਗੁਨਾਹ ਅਸੀਂ ਕੀਤਾ ਹੈ ਨਾ, ਅੱਜ ਕਾਨੂੰਨ ਦੀ ਨਜ਼ਰ ਦੇ ਵਿੱਚ ਜੇ ਉਹ ਗੁਨਾਹ ਹੈ, ਤਾਂ ਇਹੋ ਜਿਹੇ 36 ਗੁਨਾਹ ਖੁਦ ਮਾਨ ਸਾਹਿਬ ਨੇ ਕੀਤੇ ਆ, ਜਿਨ੍ਹਾਂ ਨੇ ਹੈਲੀਕਾਪਟਰ ਦੀ ਵਰਤੋਂ ਦੀ ਕੁਵਰਤੋਂ ਦੀ ਗੱਲ 36 ਵਾਰੀ ਕੀਤੀ ਆਪੋਜੀਸ਼ਨ 'ਚ। ਪਹਿਲੇ ਪਰਚੇ ਉਹਨਾਂ ਤੇ ਹੋਣੇ ਚਾਹੀਦੇ ਸੀ। ਪਹਿਲਾਂ ਜਿਹੜਾ ਸੀਗਾ ਉਹਨਾਂ ਨੇ ਘੜੁੱਕਾ ਬਣਾ ਰੱਖਿਆ ਸੀ, ਕਦੇ ਹਰੀਸ਼ ਰਾਵਤ ਨੂੰ ਲੈਣ ਗਏ ਚਲੇ, ਕਦੇ ਅਰੂਸਾ ਨੂੰ ਛੱਡਣ ਚਲੇ ਗਏ, ਕਦੇ ਕਿਤੇ, ਕਦੇ ਕਿਤੇ। ਇਹਨਾਂ ਨੇ ਬਿਲਕੁਲ ਯੱਕਾ ਬਣਾ ਲਿਆ ਆਪਦਾ। ਹਿਮਾਚਲ ਨਹੀਂ ਜਾਂਦੇ ਤੁਸੀਂ, ਗੁਜਰਾਤ ਉੱਥੇ ਚਰਖਾ ਕੱਤਣ ਗਏ, 55 ਲੱਖ ਇੱਕ ਬਿੱਲ ਸੀ, 45 ਲੱਖ ਸ਼ਾਇਦ ਇੱਕ ਬਿੱਲ ਸੀਗਾ। ਤੇ ਉਦੋਂ ਬਾਅਦ ਤੁਸੀਂ ਅੱਜ ਤੱਕ ਜਾਣਕਾਰੀ ਨਹੀਂ ਦਿੱਤੀ ਕਿੱਥੇ ਕਿੱਥੇ ਜਹਾਜ਼ ਵਰਤਿਆ ਜਾਂਦਾ। ਜੇ ਤੁਸੀਂ ਅੱਜ ਸਾਰੇ ਚੁੱਪ ਰਹਿੰਦੇ ਹੋ ਨਾ ਪੰਜਾਬੀ, ਚਾਹੇ ਆਮ ਆਦਮੀ ਪਾਰਟੀ ਵਾਲਾ, ਚਾਹੇ ਕੋਈ ਭਾਜਪਾ ਵਾਲਾ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਜਿਹੜਾ ਹੋਰ ਰਾਜਕਰਤਾ ਆਏਗਾ ਉਹ ਐਦੋਂ ਵੀ ਅੱਗੇ ਜਾਊਗਾ। ਜੇ ਤੁਸੀਂ ਅੱਜ ਨਹੀਂ ਬੋਲੋਗੇ ਨਾ, ਉਹ ਇਹਦੇ ਤੋਂ ਦੋ ਕਦਮ ਅੱਗੇ ਜਾਊਗਾ।
ਅੱਜ ਸਾਨੂੰ ਇੱਕ ਜ਼ਰੂਰੀ ਮਾਮਲੇ ਨੂੰ ਲੈ ਕੇ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਐਮਰਜੈਂਸੀ ਮੀਟਿੰਗ ਕਰਨੀ ਪਈ ਹੈ ਔਰ ਇਸ ਮੀਟਿੰਗ ਦੇ ਵਿੱਚ ਬਠਿੰਡਾ ਤੇ ਆਲੇ ਦੁਆਲੇ ਦੇ ਪੱਤਰਕਾਰ ਜਿਹੜੇ ਸਾਰੇ ਇਕੱਠੇ ਹੋਏ ਹੈ। ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਇਹ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਨਵੇਂ ਵਰ੍ਹੇ ਦੇ ਪਹਿਲੇ ਦਿਨ ਜਿਹੜਾ ਵਧਾਈ ਸੰਦੇਸ਼ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ, ਉਹਦੇ ਵਿੱਚ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਤੋਂ ਇਲਾਵਾ ਸਾਡੇ ਪੱਤਰਕਾਰ ਮਨਿੰਦਰਜੀਤ ਸਿੰਘ, ਮਿੰਟੂ ਗੁਰੂਸਰੀਆ, ਮਨਦੀਪ ਮੱਕੜ, ਇਹ ਤਿੰਨ ਬਠਿੰਡੇ ਦੇ ਆ, ਚਾਰ ਮਾਨਸਾ ਦੇ ਹੋ ਗਏ, ਚੌਥੇ ਮਾਨਕ ਜੀ ਤੇ 6 ਬੰਦੇ ਹੋਰ ਆ। ਟੋਟਲ 10 ਬੰਦਿਆਂ ਦੇ ਖਿਲਾਫ ਇੱਕ FIR ਦਰਜ ਕੀਤੀ ਹੈ। ਉਹ FIR ਜਿਹੜੇ ਮਾਮਲੇ 'ਚ ਦਰਜ ਕੀਤੀ ਹੈ, ਉਹ ਮਾਮਲਾ ਵੀ ਕੁਝ ਇਹੋ ਜਿਹਾ ਹੈ ਕਿ ਜੇ ਅਸੀਂ ਦੱਸਦੇ ਹਾਂ, ਸਾਨੂੰ ਘੱਟੋ ਘੱਟ ਸੰਗ ਆਉਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਗੈਰ ਮੌਜੂਦਗੀ ਦੇ ਵਿੱਚ ਜਹਾਜ਼ ਨੂੰ ਕੌਣ ਇਸਤੇਮਾਲ ਕਰਦਾ। ਸਿਰਫ ਇਹੀ ਸਵਾਲ ਪੁੱਛਿਆ ਸੀ, ਜਿਹਦਾ ਜਵਾਬ ਬਾਖੂਬੀ ਸਰਕਾਰ ਵਾਲੇ ਪਾਸੋਂ ਦੇ ਦਿੱਤਾ ਸੀ ਕਿ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਦੇ ਵਿੱਚ ਵੀ ਇਹ ਜਹਾਜ਼ ਇਸਤੇਮਾਲ ਕੀਤਾ ਜਾ ਸਕਦਾ ਹੈ ਔਰ ਉਹੀ ਲੋਕ ਇਸਤੇਮਾਲ ਕਰਦੇ ਆ ਜਿਹੜੇ ਲੋਕ ਇਹਦੇ ਲਈ ਅਧਿਕਾਰਤ ਹੈ। ਬਾਵਜੂਦ ਇਸ ਦੇ ਵੀ ਤਾਂ ਕੋਈ ਐਡਾ ਵੱਡਾ ਮਾਮਲਾ ਨਹੀਂ ਤੇ ਇੱਕ FIR ਦਰਜ ਕਰਤੀ ਹੈ ਲੁਧਿਆਣਾ ਦੇ ਵਿੱਚ। ਉਸ ਮਾਮਲੇ ਤੇ ਅੱਜ ਵਿਚਾਰ ਵਟਾਂਦਰਾ ਕੀਤਾ ਤੇ ਉਸ ਵਿਚਾਰ ਵਟਾਂਦਰੇ ਦਾ ਸਿੱਟਾ ਇਹ ਨਿਕਲਿਆ ਕਿ ਇਮੀਡੀਏਟ ਪੰਜਾਬ ਭਰ ਦੇ ਪੱਤਰਕਾਰ ਹੈ ਜਿਹੜੇ, ਉਹ ਇੱਕ ਪ੍ਰੋਟੈਸਟ ਕਰਨਗੇ ਚੰਡੀਗੜ੍ਹ 'ਚ 4 ਤਾਰੀਖ ਨੂੰ। ਅਸੀਂ 4 ਤਾਰੀਖ ਨੂੰ ਚੰਡੀਗੜ੍ਹ ਪ੍ਰੋਟੈਸਟ ਕਰਾਂਗੇ, ਸਾਡਾ ਪਹਿਲਾ ਪੜਾਅ ਹੋਊ। 10 ਤਾਰੀਖ ਨੂੰ ਬਠਿੰਡਾ ਦੇ ਵਿੱਚ ਜਿੰਨੀਆਂ ਵੀ ਜਨਤਕ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਕਾਲ ਕੀਤੀ ਜਾਊਗੀ ਔਰ ਉਹਦੇ 'ਚ ਫਿਰ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ। ਪੱਤਰਕਾਰ ਭਾਈਚਾਰੇ ਦਾ ਇਹ ਫੈਸਲਾ ਹੈ ਕਿ ਸਾਡਾ ਕੋਈ ਵੀ ਸਾਥੀ ਜ਼ਮਾਨਤ ਨਹੀਂ ਕਰਵਾਊਗਾ। ਅਸੀਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਹਾਂ ਸਾਰੇ, ਜਦੋਂ ਜੀ ਕਰਨ ਲੋਕੇਸ਼ਨ ਵੀ ਭੇਜੀ ਜਾ ਸਕਦੀ ਹੈ। ਜਿਨ੍ਹਾਂ ਦੇ ਖਿਲਾਫ FIR ਹੈ, ਉਹ ਸਾਰੇ ਦੇ ਸਾਰੇ ਤਿਆਰ ਬੈਠੇ ਹੈ। ਸਰਕਾਰ ਦਾ ਦਿਲ ਕਰਦਾ ਤਾਂ ਭਾਵੇਂ ਉਹ ਗ੍ਰਿਫਤਾਰ ਕਰ ਲਵੇ, ਪਰ ਇਹ ਮਾਮਲਾ ਜਿਹੜਾ ਹੈਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਲਿਜਾਣ ਵਾਸਤੇ ਪੰਜਾਬ ਦੇ ਪੱਤਰਕਾਰ ਜਿਹੜੇ ਹੈਗੇ ਪੂਰੀ ਤਰ੍ਹਾਂ ਪੱਬਾਂ ਭਾਰ ਹੈ ਤੇ ਲੜਾਈ ਲੜਨੀ ਪਊਗੀ ਤੇ ਚੰਗੀ ਲੜਾਈ ਲੜਾਂਗੇ। ਇਸ ਲਈ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਹੈ ਕਿ ਬਾਅਦ ਦੁਪਹਿਰ 4 ਤਾਰੀਖ ਨੂੰ ਚੰਡੀਗੜ੍ਹ ਹੁੰਮ ਹੁਮਾ ਕੇ ਪੁੱਜੋ ਸੈਕਟਰ 17 ਦੇ ਵਿੱਚ। ਉੱਥੇ ਇੱਕ ਪ੍ਰੋਟੈਸਟ ਜਿਹੜਾ ਹੈਗਾ, ਸੰਕੇਤਕ ਪ੍ਰੋਟੈਸਟ ਅਸੀਂ ਲਾਂਚ ਕਰਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਪੰਜਾਬ ਦਾ ਪੱਤਰਕਾਰ ਭਾਈਚਾਰਾ ਲੜਾਈ ਵਾਸਤੇ ਤਿਆਰ ਹੈ।
ਪੂਰੀ ਗੱਲ ਤਾਂ ਅੰਕਲ ਜੀ ਨੇ ਡਿਟੇਲ ਦੇ ਵਿੱਚ ਦੱਸ ਹੀ ਦਿੱਤੀ ਆ ਤੁਹਾਨੂੰ ਕਿ ਕਿਸ ਤਰੀਕੇ ਨਾਲ ਪਰਚਾ ਦਰਜ ਹੋਇਆ, ਨਾਲ ਹੀ ਹੁਣ ਕਿਹੜਾ ਅੱਗੇ ਪ੍ਰੋਟੈਸਟ ਹੈ। 4 ਤਰੀਕ ਨੂੰ ਲਗਭਗ 1 ਵਜੇ 17 ਸੈਕਟਰ ਦੇ ਵਿੱਚ ਪੰਜਾਬ ਦਾ ਪੱਤਰਕਾਰ ਭਾਈਚਾਰਾ ਤੇ ਨਾਲ ਹੀ ਅਸੀਂ ਜਨਤਕ ਜਥੇਬੰਦੀਆਂ ਦੇ ਵੀ ਆਗੂਆਂ ਨੂੰ, ਸਿਰਫ ਅਸੀਂ ਕਹਿੰਦੇ ਨੇ ਕਿ ਹਜੇ ਇਕੱਠ ਉਸ ਤਰੀਕੇ ਦਾ ਨਹੀਂ, ਇਹ ਸੰਕੇਤਕ ਹੈ, ਜਨਤਕ ਜਥੇਬੰਦੀਆਂ ਦੇ ਵੀ ਇੱਕ ਇੱਕ, ਦੋ ਦੋ, ਤਿੰਨ ਤਿੰਨ ਆਗੂ ਉੱਥੇ ਜ਼ਰੂਰ ਪਹੁੰਚਣ ਤਾਂ ਕਿ ਪਤਾ ਲੱਗ ਸਕੇ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੀਡੀਆ ਦੀ ਆਵਾਜ਼ ਦਬਾਈ ਜਾ ਰਹੀ ਹੈ, ਕਿਉਂਕਿ ਕਦੇ ਸਰਕਾਰ ਪੇਜ ਬੰਦ ਕਰਦੀ ਹੈ, ਕਦੇ ਸਰਕਾਰ ਪਹਿਲਾਂ ਪਰਚੇ ਦਰਜ ਕਰਦੀ ਹੈ, ਉਸ ਤੋਂ ਬਾਅਦ ਇਹ ਫਿਰ ਪਰਚਾ ਹੈ। ਤੇ ਨਾਲ ਹੀ ਜਿਹੜੀਆਂ ਮਤਲਬ ਇੱਕ ਹੱਦਾਂ ਟੱਪ ਗਈ ਹੈ ਕਿ ਸਟ੍ਰਾਈਕਾਂ ਸਰਕਾਰ ਮਾਰ ਰਹੀ ਹੈ, ਜਿਹੜਾ ਅੱਜ ਤੱਕ ਨਹੀਂ ਕਦੇ ਹੋਇਆ ਸੀ, ਇਹ ਸਾਰੇ ਦੇ ਖਿਲਾਫ ਇਹ ਕੋਈ ਪਰਚੇ ਦਾ ਸਾਨੂੰ ਕੋਈ ਇਹ ਡਰ ਨਹੀਂ ਹੈ, ਕਿਉਂਕਿ ਪਹਿਲਾ ਪਰਚਾ ਨਹੀਂ ਹੈ।
ਨਾਲ ਹੀ ਅਸੀਂ ਇਹ ਕਲੀਅਰ ਕਰ ਦਿੰਦੇ ਹਾਂ, ਅੰਕਲ ਜੀ ਨੇ ਕਰ ਦਿੱਤਾ ਕਿ ਅਸੀਂ ਜ਼ਮਾਨਤ ਨਹੀਂ ਲੈਣੀ। ਸਰਕਾਰ ਨੇ ਗ੍ਰਿਫਤਾਰ ਕਰਨਾ ਕਰ ਲਵੇ, ਜਿਵੇਂ ਵੀ ਸਰਕਾਰ ਨੂੰ, ਕਿਉਂਕਿ ਮੋਬਾਈਲ ਸਾਡੇ ਆਨ ਹੈ, ਲੋਕੇਸ਼ਨ ਕੱਢ ਲਈ ਸਰਕਾਰ ਲਈ ਕੋਈ ਔਖੀ ਕੰਮ ਨਹੀਂ। ਜਦੋਂ ਮਰਜ਼ੀ ਗ੍ਰਿਫਤਾਰ ਕਰ ਲਵੇ, ਜਿਵੇਂ ਮਰਜ਼ੀ ਸਰਕਾਰ ਸਾਡੇ ਨਾਲ ਆ ਜਾਵੇ, ਪਰ ਅਸੀਂ ਇਹ ਚੀਜ਼ ਤੋਂ ਦਬਣ ਵਾਲੇ ਨਹੀਂ। ਜਿਸ ਤਰੀਕੇ ਨਾਲ ਸਰਕਾਰ ਇਹ ਚੀਜ਼ ਦੇ ਉੱਤੇ ਲੱਗੀ ਪਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਵਾਜ਼ਾਂ ਜਿਹੜੀਆਂ ਪੰਜਾਬ ਦੇ ਹੱਕ 'ਚ ਉੱਠਦੀਆਂ ਜਾਂ ਪੰਜਾਬ ਦੇ ਮੁੱਦਿਆਂ ਨੂੰ ਉਜਾਗਰ ਕਰਦੀਆਂ, ਉਹਨਾਂ ਨੂੰ ਦਬਾਇਆ ਜਾਣਾ, ਉਹ ਭੁੱਲ ਜਾਵੇ ਸਰਕਾਰ। ਇਸੇ ਤਰੀਕੇ ਨਾਲ ਆਵਾਜ਼ਾਂ ਗੂੰਜਦੀਆਂ ਰਹਿਣਗੀਆਂ। ਅਸੀਂ ਨਾ ਬੋਲਾਂਗੇ, ਕੋਈ ਹੋਰ ਬੋਲੂਗਾ, ਬੋਲੂਗਾ ਤਾਂ ਜ਼ਰੂਰ। ਮਤਲਬ ਇਹ ਘਾਹ ਵਰਗਾ ਪੰਜਾਬ ਦੇ ਲੋਕ, ਇਹ ਜਿੰਨਾ ਮਰਜ਼ੀ ਸਫਾਈ ਕਰ ਲਓ, ਕਿਤੇ ਨਾ ਕਿਤੇ ਫਿਰ ਫੁੱਟ ਆਉਂਦੇ ਆ। ਸੋ ਇਹ ਫੁੱਟ ਜ਼ਰੂਰ ਆਉਣਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਜਿਹੜਾ ਅੰਕਲ ਜੀ ਨੇ ਦੱਸ ਦਿੱਤਾ ਕਿ 4 ਤਰੀਕ ਨੂੰ 1 ਵਜੇ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਤੇ 10 ਤਰੀਕ ਨੂੰ ਬਠਿੰਡਾ ਦੇ ਵਿੱਚ ਜਨਤਕ ਜਥੇਬੰਦੀਆਂ ਦੀ ਮੀਟਿੰਗ ਸੱਦੀ ਜਾਵੇਗੀ। ਫਿਰ ਉਸ ਤੋਂ ਅੱਗੇ ਜਿਹੜਾ ਵੱਡਾ ਇਕੱਠ ਜਾਂ ਵੱਡਾ ਫੈਸਲਾ ਲੈਣਾ, ਉਹ ਜਥੇਬੰਦੀਆਂ ਦੀ ਰਾਏ ਨਾਲ ਲਿਆ ਜਾਵੇ।
ਜਿਸ ਵੇਲੇ ਮੋਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ ਤਾਂ ਉਸ ਵੇਲੇ ਮੀਡੀਆ ਦਮਨ ਸ਼ੁਰੂ ਹੁੰਦਾ ਹੈ। ਯੋਗੀ ਸਰਕਾਰ ਦੇ ਵਿੱਚ, ਯੂਪੀ ਦੇ ਵਿੱਚ ਅਸੀਂ ਉਹ ਦੌਰ ਵੀ ਵੇਖਿਆ ਜਿਸ ਵੇਲੇ ਆ ਜਿਹੜੇ ਮਿਡ ਡੇ ਮੀਲ ਦੇ ਹੁੰਦੇ ਆ ਨਾ, ਫੂਡ ਵਗੈਰਾ ਦਿੰਦੇ ਆ, ਸਰਵ ਕਰਦੇ ਬੱਚਿਆਂ ਨੂੰ, ਜੇ ਲੂਣ ਘੱਟ ਸੀ ਜਾਂ ਮਾਤਰਾ ਘੱਟ ਸੀ ਸਾਰੇ ਫੂਡ ਦੀ, ਉਹਨੂੰ ਰਿਪੋਰਟ ਕੀਤਾ ਤਾਂ ਉਸ ਰਿਪੋਰਟਰ ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ। ਕੋਵਿਡ ਦੇ ਦੌਰਾਨ ਜਿਸ ਵੇਲੇ ਲਾਸ਼ਾਂ ਵਹਿੰਦੀਆਂ ਦਿਖਾਈਆਂ ਪੱਤਰਕਾਰਾਂ ਨੇ ਤਾਂ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ। ਅਸੀਂ ਮਤਲਬ ਕਿ ਇਹ ਸੋਚਦੇ ਸੀ ਕਿ ਸਾਡੀ ਧਰਤੀ ਤੇ ਘੱਟੋ ਘੱਟ ਯਾਰ ਆਹ ਚੀਜ਼ ਨਹੀਂ ਹੈਗੀ, ਪਰ ਆ ਜਿਹੜੇ ਅਖੌਤੀ ਇਨਕਲਾਬੀ ਆਏ ਆ, ਇਹਨਾਂ ਨੇ ਤੇ ਉਹਨਾਂ ਨੂੰ ਵੀ ਪਿਛਾਂਹ ਛੱਡਤਾ। ਇਦਾਂ ਲੱਗਦਾ ਕਿ ਇਹ ਚੜ੍ਹ ਕੇ ਆ ਗਿਆ ਕਿ ਕਿਸੇ ਨੂੰ ਅਸੀਂ ਬੋਲਣ ਨਹੀਂ ਦੇਣਾ। ਔਰ ਇਹਦੇ ਵਿੱਚ ਸਾਫ਼ ਤੌਰ ਤੇ ਹੈ ਕਿ ਪਰਚਾ ਚਾਹੇ ਦਿੱਲੀ ਵਾਲਿਆਂ ਨੇ ਕਰਾਇਆ, ਚਾਹੇ ਬੰਬੇ ਵਾਲਿਆਂ ਨੇ ਕਰਾਇਆ, ਪਰ ਸਾਡੇ ਜਿਹੜੇ ਇੱਥੇ ਬੈਠੇ ਆ ਉਹ ਚੁਣੇ ਨੁਮਾਇੰਦੇ ਕਿਹਨਾਂ ਦੇ ਆ? ਉਹ ਸਾਡੇ ਚੁਣੇ ਆ। ਜੇ ਅੱਜ ਉਹ ਖਾਮੋਸ਼ੀ ਨਾਲ ਦੇਖ ਰਹੇ ਆ ਸਾਰਾ ਕੁਝ, ਸਾਨੂੰ ਕੋਈ ਲਾਂਭਾ ਨਹੀਂ ਹੈ। ਮਨਿੰਦਰ ਨੇ ਦੱਸਤਾ, ਮੈਂ ਵੀ ਸਾਫ਼ ਦੱਸ ਦਿੰਦਾ, ਮੈਂ ਸਵੇਰੇ ਹੀ ਲਾਈਵ ਕਰਕੇ ਦੱਸਤਾ ਸੀਗਾ ਕਿ ਭਾਈ ਜਿਹਨੇ ਅਰੈਸਟ ਕਰਨਾ, ਤੁਸੀਂ ਕੋਈ ਤਕੱਲਫ ਕੋਈ ਤਕਲੀਫ ਨਹੀਂ ਕਰਨੀ, ਤੁਸੀਂ ਜਸਟ ਮੈਨੂੰ ਦੱਸਣਾ, ਫੋਨ ਕਾਲ ਕਰਨੀ, ਮੈਂ ਆਪਦੀ ਲੋਕੇਸ਼ਨ ਔਨ ਕਰ ਦੂੰਗਾ ਜਾਂ WhatsApp ਤੇ ਭੇਜ ਦੂੰਗਾ, ਆ ਕੇ ਫੜ ਲਿਓ। ਔਰ ਤੁਹਾਡੇ ਤੋਂ ਚਾਰਜ ਸ਼ੀਟ ਲਵਾਂਗੇ ਕਿ ਹਾਂਜੀ ਤੁਸੀਂ ਚਾਰਜ ਕਰ ਦਿਓ ਸਾਨੂੰ, ਤੁਸੀਂ ਚਾਰਜ ਸ਼ੀਟ ਭਰ ਦਿਓ, ਬਸ ਗੱਲ ਖਤਮ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਅੱਜ ਅਸੀਂ ਜਿਸ ਦੌਰ ਚੋਂ ਗੁਜ਼ਰ ਰਹੇ ਹਾਂ, ਇਹਦਾ ਮਤਲਬ ਹੈ ਕਿ ਜੇ ਤੁਸੀਂ ਅੱਜ ਸਾਰੇ ਚੁੱਪ ਰਹਿੰਦੇ ਹੋ ਨਾ ਪੰਜਾਬੀ, ਚਾਹੇ ਆਮ ਆਦਮੀ ਪਾਰਟੀ ਵਾਲਾ, ਚਾਹੇ ਕੋਈ ਭਾਜਪਾ ਵਾਲਾ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਜਿਹੜਾ ਦੂਜਾ ਆਏਗਾ, ਜਿਹੜਾ ਇਸ ਤੋਂ ਅਗਲਾ ਆਏਗਾ ਨਾ ਰੂਲਰ, ਜਿਹੜਾ ਹੋਰ ਰਾਜਕਰਤਾ ਆਏਗਾ, ਉਹ ਐਦੋਂ ਵੀ ਅੱਗੇ ਜਾਊਗਾ। ਜੇ ਤੁਸੀਂ ਅੱਜ ਨਹੀਂ ਬੋਲੋਗੇ ਨਾ, ਉਹ ਇਹਦੇ ਤੋਂ ਦੋ ਕਦਮ ਅੱਗੇ ਜਾਊਗਾ। ਪਿਛਲੀਆਂ ਸਰਕਾਰਾਂ 'ਚ ਵੀ ਇਦਾਂ ਹੁੰਦਾ ਸੀ, ਥੋੜਾ ਹੁੰਦਾ ਸੀ, ਅੱਗੇ ਆ ਗਏ, ਇਹ ਆ ਗਏ। ਜੇ ਤੁਸੀਂ ਅੱਜ ਖਾਮੋਸ਼ੀ ਦੇ ਨਾਲ ਇਹਨਾਂ ਦੇ ਦਮਨ ਚੱਕਰ ਨੂੰ ਬਰਦਾਸ਼ਤ ਕਰੋਗੇ ਨਾ, ਤਾਂ ਅਗਲਾ ਦਮਨ ਚੱਕਰ ਇਹਦੇ ਤੋਂ ਵੀ ਤਗੜਾ ਹੋਊਗਾ। ਸਾਨੂੰ ਕੋਈ ਡਰ ਨਹੀਂ ਹੈਗਾ, ਕੋਈ ਖੌਫ ਨਹੀਂ ਹੈ, ਕਿਉਂਕਿ ਜਿਹੜਾ ਗੁਨਾਹ ਅਸੀਂ ਕੀਤਾ ਹੈ ਨਾ, ਅੱਜ ਕਾਨੂੰਨ ਦੀ ਨਜ਼ਰ ਦੇ ਵਿੱਚ ਜੇ ਉਹ ਗੁਨਾਹ ਹੈ, ਤਾਂ ਇਹੋ ਜਿਹੇ 36 ਗੁਨਾਹ ਖੁਦ ਮਾਨ ਸਾਹਿਬ ਨੇ ਕੀਤੇ ਆ, ਜਿਨ੍ਹਾਂ ਨੇ ਹੈਲੀਕਾਪਟਰ ਦੀ ਵਰਤੋਂ ਦੀ ਕੁਵਰਤੋਂ ਦੀ ਗੱਲ 36 ਵਾਰੀ ਕੀਤੀ ਆਪੋਜੀਸ਼ਨ 'ਚ। ਪਹਿਲੇ ਪਰਚੇ ਉਹਨਾਂ ਤੇ ਹੋਣੇ ਚਾਹੀਦੇ ਸੀਗੇ। ਦੂਜੀ ਗੱਲ ਕਿ ਇਹਦੇ 'ਚ ਕਿਸੇ ਨੂੰ ਇਹ ਨਹੀਂ ਕਿਹਾ ਗਿਆ ਕਿ ਫਲਾਣੇ ਨੇ ਇਸਤੇਮਾਲ ਕੀਤਾ, ਫਲਾਣੇ ਨੇ ਇਸਤੇਮਾਲ ਕੀਤਾ। ਜਿਹੜਾ ਰਡਾਰ ਡਾਟਾ ਸੀਗਾ, ਉਸ ਨੂੰ ਐਸਟੈਬਲਿਸ਼ ਕੀਤਾ ਖੁਦ ਬਲਤੇਜ ਪੰਨੂ ਹੋਰਾਂ ਨੇ ਇੱਥੇ ਹੀ ਆ ਕੇ ਬਠਿੰਡੇ ਦੇ ਵਿੱਚ ਕਿ ਹਾਂਜੀ, ਉਹ ਹੈਲੀਕਾਪਟਰ ਉੱਡਿਆ ਤੇ ਹੈਲੀਕਾਪਟਰ ਉਡਾਇਆ ਜੀ ਗਵਰਨਰ ਸਾਹਿਬ ਨੇ, ਬਿਲਕੁਲ ਵਰਤ ਸਕਦੇ ਆ। ਜਦੋਂ ਤੁਸੀਂ ਅਧਿਕਾਰਤ ਤੌਰ ਤੇ ਉਸ ਚੀਜ਼ ਨੂੰ ਐਸਟੈਬਲਿਸ਼ ਕਰ ਦਿੱਤਾ, ਉਹ ਫੇਕ ਕਿਵੇਂ ਆ? ਜੇ ਉਹ ਫੇਕ ਨਹੀਂ, ਉਹ ਦੇਸ਼ ਵਿਰੋਧੀ ਕਿਵੇਂ ਆ? ਕੋਈ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਖਤਰਾ ਹੋ ਗਿਆ? ਕਿਉਂਕਿ ਮੁੱਖ ਮੰਤਰੀ ਤਾਂ ਫੋਰਨ ਵਿਜ਼ਿਟ ਤੇ ਆ। ਆਰਟੀਆਈ ਰਾਹੀਂ ਸੂਚਨਾ ਤੁਸੀਂ ਨਹੀਂ ਦਿੰਦੇ ਕਿ ਤੁਹਾਡਾ ਹੈਲੀਕਾਪਟਰ ਫਿਰਦਾ ਕਿੱਥੇ ਆ। ਅਗਲਿਆਂ ਨੇ ਪਹਿਲਾਂ ਜਿਹੜਾ ਸੀਗਾ, ਉਹਨਾਂ ਨੇ ਘੜੁੱਕਾ ਬਣਾ ਰੱਖਿਆ ਸੀ, ਕਦੇ ਹਰੀਸ਼ ਰਾਵਤ ਨੂੰ ਲੈਣ ਗਏ ਚਲੇ, ਕਦੇ ਅਰੂਸਾ ਨੂੰ ਛੱਡਣ ਚਲੇ ਗਏ, ਕਦੇ ਕਿਤੇ, ਕਦੇ ਕਿਤੇ। ਇਹਨਾਂ ਨੇ ਬਿਲਕੁਲ ਯੱਕਾ ਬਣਾ ਲਿਆ ਆਪਦਾ। ਹਿਮਾਚਲ ਨਹੀਂ ਜਾਂਦੇ ਤੁਸੀਂ, ਗੁਜਰਾਤ ਉੱਥੇ ਚਰਖਾ ਕੱਤਣ ਗਏ, 55 ਲੱਖ ਇੱਕ ਬਿੱਲ ਸੀ, 45 ਲੱਖ ਸ਼ਾਇਦ ਇੱਕ ਬਿੱਲ ਸੀਗਾ। ਤੇ ਉਦੋਂ ਬਾਅਦ ਤੁਸੀਂ ਅੱਜ ਤੱਕ ਜਾਣਕਾਰੀ ਨਹੀਂ ਦਿੱਤੀ ਕਿੱਥੇ ਕਿੱਥੇ ਜਹਾਜ਼ ਵਰਤਿਆ ਜਾਂਦਾ। ਜਿਸ ਚੀਜ਼ ਨੂੰ ਤੁਸੀਂ ਖੁਦ ਐਸਟੈਬਲਿਸ਼ ਕੀਤਾ, ਜਿਸ ਚੀਜ਼ ਨੂੰ ਐਕਨੋਲਜ ਕੀਤਾ, ਤੁਸੀਂ ਉਸ ਚੀਜ਼ ਦਾ ਪਰਚਾ ਕੱਟੀ ਬੈਠੇ ਹੋ, ਤਾਂ ਚਲੋ ਠੀਕ ਹੈ, ਤੁਸੀਂ ਪਰਚਾ ਕੱਟਤਾ, ਅਸੀਂ ਗੁਨਾਹਗਾਰ ਹਾਂ, ਅਰੈਸਟ ਕਰੋ, ਸਾਡੀ ਚਾਰਜ ਸ਼ੀਟ ਜਿਹੜੀ ਆ ਉਹ ਕੋਰਟ 'ਚ ਦਾਖਲ ਕਰੋ, ਅਸੀਂ ਕਾਨੂੰਨੀ ਲੜਾਈ ਲੜਨ ਵਾਸਤੇ ਤਿਆਰ ਹਾਂ। ਬਾਕੀ ਪ੍ਰੋਗਰਾਮ ਜਿਵੇਂ ਸਾਥੀਆਂ ਨੇ ਦੱਸੇ ਆ, ਉਵੇਂ ਚੱਲਣਗੇ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਇਹ ਆਵਾਜ਼ਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਇਹ ਜਿਹੜੇ ਦਿੱਲੀ ਵਾਲੇ ਆ, ਇਹ ਤੇ ਤੁਰਦੇ ਫਿਰਦੇ ਆਏ ਆ, ਰਮਤੇ ਜੇ ਹੈਗੇ ਆ ਜੋਗੀ, ਇਹ ਤੇ ਮੇਲਾ ਵੇਖ ਕੇ ਚਲੇ ਜਾਣਗੇ। ਇਹ ਤੇ ਕਿਤੇ ਹੋਰ ਠਾਰ ਲੱਭ ਲੈਣਗੇ, ਇੱਥੋਂ ਜਾਣਗੇ ਹਰਿਆਣੇ 'ਚ ਬਹਿ ਜਾਣਗੇ, ਕਿਤੇ ਹੋਰ ਬਹਿ ਜਾਣਗੇ, ਰਹਿਣਾ ਇੱਥੇ ਹੀ ਆਪਾਂ। ਤੁਸੀਂ ਉਹੀ ਹੋ ਜਿਹੜੇ ਝੱਗੇ ਪਜਾਮਿਆਂ 'ਚ, ਸਿੰਪਲ ਝੱਗੇ ਪਜਾਮਿਆਂ 'ਚ ਸਾਡੇ ਵਰਗਿਆਂ ਨੂੰ ਕਾਲਾਂ ਕਰਦੇ ਹੁੰਦੇ, ਆ ਜਾਓ ਇੱਕ ਵਾਰੀ ਕਵਰ 'ਚ ਕਰ ਲਿਓ ਸਾਡੀ। ਠੀਕ ਹੈ ਜੀ, ਉੱਥੇ ਹੀ ਮਿਲਾਂਗੇ ਫੇਰ। ਚੰਡੀਗੜ੍ਹ ਵਾਲੇ ਚੌਂਕ 'ਚ ਜਿਵੇਂ ਗਾਣਾ ਨਾ, ਉਸੇ ਚੌਂਕ 'ਚ ਤੇਲ ਫੂਕਦੇ ਮਿਲ ਜਾਣਗੇ, ਅਸੀਂ ਉੱਥੇ ਹੀ ਮਿਲ ਜਾਣਾ। ਜੇ ਤੁਸੀਂ ਆਪੋਜੀਸ਼ਨ 'ਚ ਆ ਜਾਓਗੇ, ਅਸੀਂ ਤਦ ਵੀ ਤੁਹਾਡੇ ਨਾਲ ਖੜਾਂਗੇ, ਕੋਈ ਗੱਲ ਨਹੀਂ ਹੈ। ਤੁਹਾਡਾ ਜ਼ੋਰ ਹੈ, ਜ਼ੋਰਾਵਰ ਦਾ ਸਤੀ ਵੀ 100, ਕੋਈ ਚੱਕਰ ਨਹੀਂ ਹੈ, ਪਰ ਤੁਸੀਂ ਆਪਣਾ ਜ਼ੋਰ ਲਾ ਲਓ, ਅਸੀਂ ਜ਼ੋਰ ਸਹਿਣ ਵਾਲੀ ਜਿਹੜੀ ਆਪਦੀ ਸ਼ਕਤੀ ਦਿਖਾ ਦੇਵਾਂਗੇ, ਕੋਈ ਚੱਕਰ ਨਹੀਂ, ਤੁਰੇ ਆਓ।
ਦੇਖੋ, ਸਾਥੀਆਂ ਨੇ ਦੱਸ ਹੀ ਦਿੱਤਾ ਵੀ ਕੀ ਹੋਇਆ ਕੀ ਨਹੀਂ। ਦੇਖੋ, ਗੱਲ ਸਿੰਪਲ ਹੈਗੀ ਕਿ ਤੁਸੀਂ ਲੋਕਾਂ ਨੂੰ ਸਵਾਲ ਕਰਨ ਤੋਂ ਰੋਕਣਾ ਚਾਹੁੰਦੇ ਹੋ ਤੇ ਲੋਕ ਸਵਾਲ ਕਰਨਾ ਚਾਹੁੰਦੇ, ਬਸ ਇੰਨੀ ਗੱਲ ਦਾ ਰੌਲਾ ਹੈ। ਜੇ ਤੁਸੀਂ ਹੁਣ ਕਹੋਗੇ ਵੀ ਸਵਾਲ ਹੀ ਨਹੀਂ ਕਰਨਾ, ਤੁਹਾਡੇ ਤੋਂ ਪੁੱਛਣਾ ਹੀ ਨਹੀਂਗਾ ਕਿ ਹੈਲੀਕਾਪਟਰ ਕਿੱਥੇ ਗਿਆ, ਕੌਣ ਵਰਤ ਰਿਹਾ ਹੈ, ਤੁਸੀਂ ਆਰਟੀਆਈ 4 ਸਾਲਾਂ ਦੇ ਵਿੱਚ ਆਰਟੀਆਈ ਦੇ ਥਰੂ ਜਾਣਕਾਰੀ ਨਹੀਂ ਦਿੱਤੀ। ਉਹ ਗੁਜਰਾਤ ਦੀ ਜਾਣਕਾਰੀ ਮੰਗੀ ਸੀ, ਦਿੱਲੀ ਦੀ ਮੰਗੀ ਸੀ ਕਿ 55 ਲੱਖ ਇੱਕ ਦਿਨ ਚ ਖਰਚਿਆ, 45 ਲੱਖ ਇੱਕ ਦਿਨ ਚ ਖਰਚਿਆ। ਉਸ ਤੋਂ ਬਾਅਦ ਤੁਸੀਂ ਜਹਾਜ਼ ਦਾ ਖਰਚਾ ਨਹੀਂ ਦੱਸਿਆ, ਜਹਾਜ਼ ਕਿੱਥੇ ਚੱਲਦਾ ਉਹ ਨਹੀਂ ਦੱਸਿਆ, ਹੈਲੀਕਾਪਟਰ ਕਿੱਥੇ ਚੱਲਦਾ ਉਹ ਨਹੀਂ ਦੱਸਿਆ। ਪਰ ਜੇ ਸੋਸ਼ਲ ਮੀਡੀਆ ਰਾਹੀਂ ਸਵਾਲ ਕਰ ਲਿਆ ਕਿ ਰਡਾਰ ਦਾ ਡਾਟਾ ਇੱਥੇ ਆ ਭਾਈ, ਇਹ ਕੌਣ ਵਰਤ ਰਿਹਾ, ਤੁਸੀਂ ਦੱਸ ਦਿਓ ਕੌਣ ਹੈ।
ਪਰਚੇ ਵਾਲੀ ਤਾਂ ਗੱਲ ਹੀ ਨਹੀਂ ਸੀ, ਪਰ ਗੱਲ ਇਹ ਹੈ ਕਿ ਤੁਸੀਂ ਪੱਤਰਕਾਰਾਂ ਨੂੰ, ਐਕਟਿਵਿਸਟਾਂ ਨੂੰ ਇਹ ਦਿਖਾਉਣਾ ਚਾਹੁੰਦੇ ਹੋ ਕਿ ਤੁਸੀਂ ਚੁੱਪ ਕਰ ਜਾਓ, ਪਰ ਦੇਖੋ ਇਹ ਹੋਣਾ ਨਹੀਂਗਾ। ਪਰਚਾ ਇੱਕ ਪਾਇਆ, ਦੋ ਪਾਇਆ, 10 ਪਾ ਲਓ, ਗ੍ਰਿਫਤਾਰ ਕਰ ਲਓ, ਕਿਸੇ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਸਾਰੇ ਇਕੱਠੇ ਹੋ ਕੇ ਅਸੀਂ ਚੰਡੀਗੜ੍ਹ ਵੀ ਮੁਜ਼ਾਹਰਾ ਕਰਾਂਗੇ, ਉਸ ਤੋਂ ਬਾਅਦ ਬਠਿੰਡੇ ਕਰਾਂਗੇ, ਉਸ ਤੋਂ ਬਾਅਦ ਸਾਰੇ ਜਿੰਨੇ ਹੈਗੇ ਆ ਸਾਡੇ ਜ਼ਿਲ੍ਹੇ ਹੈਗੇ ਉੱਥੇ ਕਰਾਂਗੇ, ਥੋੜਾ ਡਟ ਕੇ ਵਿਰੋਧ ਕਰਾਂਗੇ। ਜੇ ਤੁਸੀਂ ਜ਼ਬਾਨਬੰਦੀ ਕਰਨ ਤੇ ਆ ਗਏ ਤੇ ਫਿਰ ਜ਼ਬਾਨਬੰਦੀ ਤਾਂ ਗੱਲ ਇਹ ਹੈ ਨਾ, ਤੁਸੀਂ ਅੱਜ ਤੁਸੀਂ ਕਰੋਗੇ, ਕੱਲ ਨੂੰ ਕੋਈ ਹੋਰ ਕਰੂਗਾ, ਪਰਸੋਂ ਜਮਾਂ ਹੀ ਕੋਈ ਗਲਾ ਘੁੱਟਣ ਦੀ ਕੋਸ਼ਿਸ਼ ਕਰੂਗਾ। ਇਹ ਬਿਲਕੁਲ ਨਹੀਂ ਹੋਊਗਾ। ਜਿਵੇਂ ਸਾਥੀਆਂ ਨੇ ਦੱਸਿਆ ਕਿ 4 ਤਰੀਕ ਨੂੰ ਚੰਡੀਗੜ੍ਹ 1 ਵਜੇ ਦੁਪਹਿਰੇ ਆਪਣੇ 17 ਸੈਕਟਰ ਪਲਾਜ਼ਾ ਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ ਤੇ ਸਾਰੇ ਪੱਤਰਕਾਰ ਸਾਥੀ ਪਹੁੰਚੋ ਉੱਥੇ, ਐਕਟਿਵਿਸਟ ਪਹੁੰਚੋ ਤੇ ਆਪਾਂ ਮਿਲਾਂਗੇ ਉੱਥੇ, ਸਰਕਾਰ ਦਾ ਦੱਸਾਂਗੇ ਕਿ ਕੀ ਹਾਲ ਹੈ ਪੰਜਾਬ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਜਿਸ ਤਰੀਕੇ ਨਾਲ ਸਾਥੀਆਂ ਨੇ ਦੱਸਿਆ, ਪ੍ਰੋਗਰਾਮ ਵੀ ਦੱਸ ਦਿੱਤਾ, ਚੰਡੀਗੜ੍ਹ ਦਾ ਪ੍ਰੋਗਰਾਮ ਤਾਂ ਹੈ ਹੀ, ਉੱਥੇ ਤਾਂ ਸਭ ਨੇ ਪਹੁੰਚਣਾ ਹੀ ਹੈ। ਉਸ ਦੇ ਨਾਲ ਜੇਕਰ ਕੋਈ ਪ੍ਰੈਸ ਕਲੱਬ, ਪੱਤਰਕਾਰ ਸਾਥੀ ਆਪਦੇ ਜ਼ਿਲ੍ਹੇ 'ਚ, ਤਹਿਸੀਲ 'ਚ, ਜਿੱਥੇ ਵੀ ਉਹ ਕਸਬੇ 'ਚ ਉਹਨਾਂ ਦੇ ਕਲੱਬ ਬਣੇ ਹੋਏ ਆ, ਉੱਥੇ ਕੋਈ ਪ੍ਰੋਟੈਸਟ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕਦਾ। ਉਹ ਖੁੱਲੇ ਤੌਰ ਦੇ ਉੱਤੇ ਸਰਕਾਰ ਦੇ ਵਿਰੋਧ ਦੇ ਵਿੱਚ ਜਿਸ ਵੀ ਤਰੀਕੇ ਦੇ ਨਾਲ ਮੀਡੀਆ ਦੀ ਆਜ਼ਾਦੀ ਲਈ ਗੱਲ ਕਰਨੀ ਚਾਹੁੰਦਾ ਤਾਂ ਉਹ ਵੀ ਜ਼ਰੂਰ ਕਰੇ, ਤਾਂ ਕਿ ਜਿਹੜੀ ਇਹ ਇਕੱਲੀ ਸਾਡੀ ਲੜਾਈ ਨਹੀਂ ਹੈ, ਸਭ ਦੀ ਲੜਾਈ ਹੈ ਤੇ ਲੜਾਈ ਵੱਡੀ ਹੋਵੇ ਤੇ ਹਰ ਪਿੰਡ, ਹਰ ਗਲੀ ਤੇ ਹਰ ਘਰ ਤੱਕ ਜਿਹੜੀ ਆ ਉਹ ਪਹੁੰਚ ਜਾਵੇ।